ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਫੇਸਬੁੱਕ, YouTube ਤੇ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਲੈ ਕੇ ਆਏ ਹਾਂ ਟਰੈਕਟਰ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਜੀ ਪਹਿਲਾਂ ਆਪਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਆਪਣੇ?
ਆਪਣਾ ਨਾਮ ਜੀ ਜਸਵੀਰ ਸਿੰਘ ਹੈ ਜੀ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਜੀ 70094 70256 ਜੀ।
ਦੁਬਾਰੇ ਫਿਰ ਬੋਲ ਦਿਓ ਜੀ।
709470256 ਜੀ।
ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਸੁਨਾਮ ਹੈ ਜੀ ਸ਼ਹਿਰ।
ਠੀਕ ਹੈ ਜੀ। ਇਹ ਲਾ ਲਓ ਤਲਵੰਡੀ ਸਾਬੋ ਤੋਂ ਬਿਨਾਂ ਟਰੈਕਟਰ ਕਿੱਥੇ ਹੁੰਦੇ ਆ ਜੀ ਆਪਣੇ?
ਇਹ ਆਪਣੇ ਸੁਨਾਮ ਹੁੰਦੇ ਨੇ ਜੀ।
ਠੀਕ ਹੈ, ਤੇ ਕੈ ਨੰਬਰ ਪਲਾਟ ਆ ਗਿਆ ਜੀ ਇਹ? 13 ਨੰਬਰ ਜੀ, 13 ਨੰਬਰ ਪਲਾਟ ਹੈ। ਤੇ ਇੱਧਰ ਬਾਈ ਕੋਲੇ ਆ ਨਿਊ ਹਾਲੈਂਡ, ਨਿਊ ਹਾਲੈਂਡ 5500 ਟਰੈਕਟਰ ਦੇਖ ਸਕਦੇ ਹੋ, ਸਾਰਾ ਓਰੀਜਨਲ ਹੈ ਬਾਈ? ਓਰੀਜਨਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, 2010 ਮਾਡਲ, 4,75,000 ਰੁਪਿਆ ਰੇਟ ਹੈ। ਟਾਇਰ ਜਮਾਂ ਨਵੇਂ ਆ ਬਾਈ, ਨਵੇਂ ਟਾਇਰ ਆ। 3 ਸਪੀਡ ਆ ਗਿਆ ਬਾਈ ਟੌਪ ਮਾਡਲ ਚ। ਠੀਕ ਆ, ਟੌਪ ਮਾਡਲ ਆ ਗਿਆ ਜੀ, ਦੇਖ ਸਕਦੇ ਹੋ ਟਰੈਕਟਰ। ਤੇ ਦੇਣਾ ਕਿੰਨੇ ਦਾ ਬਾਈ ਮੌਕੇ ਤੇ ਆਪਾਂ?
4.5
4.5 ਲੱਖ ਦਾ ਟਰੈਕਟਰ ਦੇ ਦੂ ਬਾਈ, 25,000 ਰੁਪਿਆ ਡਿਸਕਾਊਂਟ ਕਰਤਾ ਬਾਈ ਨੇ, ਪੂਰਾ ਵੱਡਾ ਆਫਰ ਦੇਤਾ ਜੀ। ਟਰੈਕਟਰ ਦੇਖ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਹੈ। ਤੇ ਨਾਲ ਇੱਧਰ ਆ ਗਿਆ ਬਾਈ ਕੋਲੇ 55, 55 ਜੀ, 14 ਮਾਡਲ, 4,90,000 ਰੁਪਿਆ ਰੇਟ ਹੈ। ਇਹ ਵੀ ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ। ਇਹ ਵੀ ਓਰੀਜਨਲ ਹੈ ਬਾਈ? ਓਰੀਜਨਲ ਟਰੈਕਟਰ ਹੈ ਜੀ ਸਾਰਾ। ਇਹਦੇ ਟਾਇਰ ਕਿੰਨੇ ਕੁ ਆ ਬਾਈ? 75 ਤੋਂ 80 ਪੈਸੇ ਟਾਇਰ ਹੈ ਜੀ ਟਰੈਕਟਰ ਦੇ, ਦੇਖ ਸਕਦੇ ਹੋ। ਪਾਵਰ ਸਟੀਅਰਿੰਗ ਆ ਗਿਆ, ਇਹ ਵੀ ਟੌਪ ਮਾਡਲ ਚ ਆ ਗਿਆ ਜੀ।
ਡਬਲ ਡਿਸਟ੍ਰੀਬਿਊਟਰ।
ਡਬਲ ਡਿਸਟ੍ਰੀਬਿਊਟਰ ਜੀ, ਟੌਪ ਮਾਡਲ। ਤੇ ਇਹ ਕਿੰਨੇ ਦਾ ਦੇਣਾ ਜੀ ਆਪਾਂ ਮੌਕੇ ਤੇ?
ਇਹ 4,75,000 ਦਾ ਜੀ।
4,75,000 ਦਾ ਦੇ ਦਾਂਗੇ ਬਾਈ ਕਹਿੰਦਾ। ਦੇਖ ਸਕਦੇ ਹੋ ਟਰੈਕਟਰ ਬਿਲਕੁਲ ਸਾਫ ਸੁਥਰਾ ਟਰੈਕਟਰ ਹੈ, ਇਹ ਵੀ ਪੰਜਾਬ ਨੰਬਰ ਹੈ ਜੀ। ਤੇ ਨਾਲ ਇੱਧਰ ਬਾਈ ਕੋਲੇ ਆ ਗਿਆ ਜੀ 6055, 6055 ਜੀ, ਦੇਖ ਸਕਦੇ ਹੋ ਟਰੈਕਟਰ। ਤੁਹਾਨੂੰ ਦੱਸ ਦਿਆਂ, 6055 ਜੀ, 15 ਮਾਡਲ ਹੈ, 4,85,000 ਰੁਪਿਆ ਰੇਟ ਹੈ ਜੀ ਟਰੈਕਟਰ ਦਾ। ਇਹ ਵੀ ਸਾਰਾ ਬਾਈ ਓਰੀਜਨਲ ਹੈ?
ਓਰੀਜਨਲ ਟਰੈਕਟਰ ਆ, ਪੰਜਾਬ ਨੰਬਰ ਟਰੈਕਟਰ ਆ ਜੀ।
ਠੀਕ ਹੈ ਜੀ। ਤੇ ਇਹ ਝੋਟੇ ਗੇਅਰ ਵਾਲਾ ਇਹੀ ਵੱਜਦਾ ਬਾਈ?
ਹਾਂ ਜੀ, ਝੋਟੇ ਗੇਅਰ।
ਝੋਟੇ ਗੇਅਰ ਵਾਲਾ ਵੱਜਦਾ ਕਿਹੜਾ ਜੀ, ਉਹ ਆ ਗਿਆ 6055। ਟਾਇਰ ਨਵੇਂ ਆ ਬਾਈ ਜਮਾ?
ਟਾਇਰ ਨਵੇਂ ਨੇ।
ਚੌਂਕੜਾ ਟਾਇਰਾਂ ਦਾ ਦੇਖ ਸਕਦੇ ਹੋ, ਜਮਾ ਨਵਾਂ ਹੈਗੇ ਟਾਇਰ ਹੈ ਜੀ, ਦੇਖ ਸਕਦੇ ਹੋ ਪੂਰਾ ਸਾਫ ਸੁਥਰਾ ਟਰੈਕਟਰ ਹੈ, ਪੰਜਾਬ ਨੰਬਰ ਹੈ। ਇਹ ਮੌਕੇ ਤੇ ਬਾਈ ਕਿੰਨੇ ਦਾ ਦੇਣਾ ਆਪਾਂ?
ਮੌਕੇ ਤੇ 4,75,000 ਦਾ ਦੇ ਦਾਂਗੇ ਜੀ।
4,75,000 ਰੁਪਏ ਦਾ ਟਰੈਕਟਰ ਦੇ ਦਾਂਗੇ ਬਾਈ ਕਹਿੰਦਾ। ਦੇਖ ਸਕਦੇ ਹੋ ਟਰੈਕਟਰ ਸਾਰਾ ਓਰੀਜਨਲ ਵਾਲਾ ਹੈ, ਪੂਰਾ ਜੈਨੂਅਨ ਟਰੈਕਟਰ ਹੈ ਜੀ, ਪੰਜਾਬ ਨੰਬਰ 6055 ਝੋਟੇ ਗੇਅਰ ਵਾਲਾ। ਤੇ ਇੱਧਰ ਨਾਲ ਆ ਗਿਆ ਬਾਈ ਕੋਲੇ ਜੀ ਫਾਰਮ ਟਰੈਕ 60, ਫਾਰਮ ਟਰੈਕ 60 EPI ਵਾਲਾ ਜੀ।
E20।
E20 ਦੇਖ ਸਕਦੇ ਹੋ ਜੀ, 17 ਮਾਡਲ, 5,45,000 ਰੁਪਿਆ ਰੇਟ ਹੈ ਬਾਈ ਕੋਲੇ। ਇਹ ਵੀ ਪੰਜਾਬ ਨੰਬਰ ਹੈ, ਸਾਰੇ ਟਰੈਕਟਰ ਬਾਈ ਪੰਜਾਬ ਨੰਬਰ ਹੀ ਆ, ਹੈ ਨਾ? ਪੰਜਾਬ ਨੰਬਰ ਟਰੈਕਟਰ ਹੈ ਜੀ। ਇਹ ਵੀ ਸਾਰਾ ਓਰੀਜਨਲ ਵਾਲਾ ਹੈ ਜੀ?
ਓਰੀਜਨਲ ਟਰੈਕਟਰ ਆ ਜੀ, ਝੋਟੇ ਗੇਅਰ ਵਾਲਾ।
ਟਰੈਕਟਰ 3 ਸਪੀਡ ਆ।
ਠੀਕ ਹੈ ਜੀ।
Double distributor.
Double distributor ਹੈ ਜੀ। ਇਹ ਵੀ ਝੋਟੇ ਗੇਅਰ ਵਾਲਾ ਟਰੈਕਟਰ ਹੈ ਜੀ। 3 ਸਪੀਡ ਆ ਗਿਆ, ਟੌਪ ਮਾਡਲ ਚ ਆ ਗਿਆ। 3 ਸਪੀਡ ਹੈ ਜੀ, ਟੌਪ ਮਾਡਲ ਚ ਟਰੈਕਟਰ ਦੇਖ ਸਕਦੇ ਹੋ, ਸਾਰਾ ਓਰੀਜਨਲ ਟਰੈਕਟਰ ਹੈ ਜੀ, ਪੰਜਾਬ ਨੰਬਰ। ਇਹ ਕਿੰਨੇ ਦਾ ਦੇਣਾ ਜੀ ਆਪਾਂ?
5.25 ਲੱਖ ਦਾ ਦੇ ਦਾਂਗੇ ਜੀ।
5,25,000 ਦਾ ਟਰੈਕਟਰ ਮਿਲ ਜੂ ਜੀ। ਦੇਖ ਸਕਦੇ ਹੋ ਟਰੈਕਟਰ ਸਾਰਾ ਓਰੀਜਨਲ ਟਰੈਕਟਰ ਹੈ ਜੀ। ਇੰਜਨ ਗੇਅਰ ਦਾ ਓਕੇ ਆ ਬਾਈ ਜਮਾ? ਤੇ ਕਾਪੀ ਕਾਗਜ਼ ਦੀ ਬਾਈ ਆਪਣੀ ਗਾਰੰਟੀ ਆ ਜਮਾ?
ਕਾਗਜ਼ਾਂ ਦੀ ਪੂਰੀ ਗਾਰੰਟੀ ਹੈ।
ਤੇ ਬਾਕੀ ਸਿਰੇ ਆਪਾਂ ਲੋਨ ਵਗੈਰਾ ਕਰਾ ਦਿੰਨੇ ਆ ਕੋਈ ਬਾਈ?
ਹਾਂਜੀ ਹਾਂ, ਲੋਨ ਦੀ ਸੁਵਿਧਾ ਹੋ ਜੂਗੀ ਜੀ।
ਠੀਕ ਹੈ, ਤੇ ਪੁਰਾਣਾ ਟਰੈਕਟਰ ਅਗਲੇ ਦਾ ਕੱਟ ਲਓਗੇ ਜੀ?
ਪੁਰਾਣਾ ਕੱਟਿਆ ਜੀ।
ਬਾਈ ਕਹਿੰਦਾ ਜਾਇਜ਼ ਰੇਟ ਤੇ ਪੁਰਾਣਾ ਟਰੈਕਟਰ ਕੱਟ ਲਾਂਗੇ ਜੀ, ਤੇ ਜਾਇਜ਼ ਰੇਟ ਤੇ ਬਾਈ ਕਹਿੰਦਾ ਦੇਵਾਂਗੇ ਆਪਾਂ ਟਰੈਕਟਰ, ਤੇ ਲੋਨ ਵੀ ਕਰਾ ਦੂਗਾ ਬਾਈ। ਤੇ ਮੋਬਾਈਲ ਨੰਬਰ ਦੁਬਾਰੇ ਫੇਰ ਬੋਲ ਦਿਓ ਜੀ।
ਹੈਗਾ ਜੀ 709470256 ਜੀ।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ। 13 ਨੰਬਰ ਪਲਾਟ ਹੈਗਾ, ਦੇਖ ਸਕਦੇ ਹੋ। ਜੇ ਕਿਸੇ ਨੇ ਤਲਵੰਡੀ ਸਾਬੋ ਲੈਣਾ ਤਾਂ 13 ਨੰਬਰ ਪਲਾਟ 'ਚ, ਤੇ ਨਹੀਂ ਬਾਈ ਕੋਲੇ ਪਿੰਡ ਹੁੰਦੇ ਆ ਸੁਨਾਮ ਬਾਈ?
ਸੁਨਾਮ ਜੀ, ਸੁਨਾਮ।
ਠੀਕ ਹੈ, ਤੇ ਟਰੈਕਟਰ ਹੋਰ ਵੀ ਲੈ ਦਿਓਗੇ ਬਾਈ, ਕੋਈ ਮਰਜ਼ੀ ਟਰੈਕਟਰ ਹੋਵੇ?
ਹਾਂਜੀ, ਆਪਣੇ ਲਵੇ ਟਰੈਕਟਰ ਹੋਰ ਵੀ ਹੁੰਦੇ ਨੇ।
ਟਰੈਕਟਰ ਬਾਈ ਕੋਲੇ ਘਰੇ ਹੁੰਦੇ ਆ ਜੀ, ਹੋਰ ਵੀ ਹੁੰਦੇ ਆ ਬਾਈ। ਬਾਕੀ ਸਿਰੇ ਕੋਈ ਵੀ ਟਰੈਕਟਰ ਲੈਣਾ ਹੈ ਜੀ, ਤੁਸੀਂ ਬਾਈ ਨੂੰ ਫੋਨ ਕਰਕੇ ਉਹ ਟਰੈਕਟਰ ਲੈ ਸਕਦੇ ਹੋ, ਚਾਹੇ ਬਾਈ ਦੇ ਕੋਲੇ ਹੋਵੇ, ਚਾਹੇ ਤੁਹਾਨੂੰ ਲੈ ਕੇ ਦੇ ਦੇ, ਹਨਾ ਬਾਈ? ਲੈ ਕੇ ਵੀ ਦੇ ਦੇਗਾ।
ਹਾਂ ਜੀ।
ਤੁਹਾਨੂੰ ਟਰੈਕਟਰ ਮਿਲ ਜੂਗਾ ਜੀ ਜਾਇਜ਼ ਰੇਟ ਤੇ। ਕੋਈ ਵੀ ਟਰੈਕਟਰ ਲੈਣਾ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ ਜੀ।